ਹਾਂ ਹਾਂਜੀ ਹੈਲੋ ਵੀਰ ਜੀ, ਆਪਾਂ ਖੜੇ ਆ ਬਿਆਸ ਦਰਿਆ ਦੇ ਪੁਲ ਉੱਪਰ। ਇਹ ਹੈਗਾ ਵਾ ਭਾਜੀ, ਇਹ ਕਿਹੜਾ ਪੁਲ ਲੱਗਦਾ ਜੀ? ਆ ਟਾਂਡਾ ਰੜਾ, ਰੜੇ ਪਿੰਡ ਜਿਹੜਾ ਪੁਲ ਵਾ, ਸ਼੍ਰੀ ਹਰਗੋਬਿੰਦਪੁਰ ਰੋਡ, ਟਾਂਡਾ ਰੋਡ। ਆ ਤੁਸੀਂ ਦੇਖ ਸਕਦੇ ਹੋ ਦਰਿਆ ਦਾ ਲੈਵਲ।
ਇੱਧਰ ਨੂੰ ਟੁੱਟਿਆ ਹਾਂਜੀ।
ਆਹ ਉਹ ਪਿੱਛੋਂ ਬੰਨ ਟੁੱਟ ਗਿਆ।
ਇੱਧਰ ਨੂੰ ਚੱਲ ਗਿਆ ਪਾਣੀ। ਅੱਛਾ, ਇਹ ਦਰਿਆ ਦਾ ਹੀ ਆ ਪਾਣੀ?
ਅੱਜ ਤਰੀਕ ਹੈਗੀ ਆ ਚੌਦਾਂ ਛੇ ਦੋ ਹਜ਼ਾਰ ਪੰਜੀ। ਆ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਵੈਸੇ ਬੰਨ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸਾਹਮਣੇ ਦੇਖ ਸਕਦੇ ਹੋ, ਦੇਖੋ ਬੰਨ ਨੂੰ ਮਜ਼ਬੂਤ ਕਰਨ ਡੇ ਨੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀਰ ਹੁਣੀ ਲੱਗੇ ਨੇ ਬੰਨ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ। ਬੰਨ ਬਹਿ ਗਿਆ ਵੀ। ਇਹ ਹੈਗਾ ਜੀ ਟਾਂਡਾ ਟਾਂਡਾ ਰੋਡ, ਸ਼੍ਰੀ ਹਰਗੋਬਿੰਦਪੁਰ ਰੋਡ, ਰੜਾ। ਪਿੱਛਿਓਂ ਦੱਸ ਰਹੇ ਕਿ ਪਿੱਛਿਓਂ ਬੰਨ ਟੁੱਟਾ ਇੱਕ, ਮੰਡ ਵੱਡੀ ਮਿਆਣੀ, ਉਧਰ ਪਾਣੀ ਗਿਆ, ਮੰਡ ਵਿੱਚ ਪਾਣੀ ਚੜ ਗਿਆ ਫਸਲਾਂ ਨੂੰ, ਫਸਲਾਂ ਖਰਾਬ ਹੋ ਗਈਆਂ। ਤੁਹਾਨੂੰ ਅੱਗਿਓਂ ਜਾ ਕੇ ਵਿਖਾਉਂਦੇ ਜਿੱਥੋਂ ਦਰਿਆ ਦਾ ਵਹਾਅ ਬਹੁਤ ਹੀ ਤੇਜ਼ ਆ। ਆ ਦੂਸਰੀ ਸਾਈਡ ਦਰਿਆ ਦੀ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਆ ਫਸਲਾਂ, ਪਪੂਲਰ ਦੀ ਫਸਲ, ਕਮਾਦ ਸਾਰਾ ਡੁੱਬਿਆ ਹੋਇਆ। ਜਿਵੇਂ ਪਾਣੀ ਜਾਣ ਡਿਆ ਸਾਰਾ ਇਹ ਫਸਲਾਂ 'ਚ ਅੱਗੇ ਜਾ ਕੇ ਪੂਰਾ ਖਿਲਰਿਆ ਹੋਇਆ ਪਾਣੀ, ਪੂਰੀ ਫਸਲ ਤਬਾਹ ਹੋਈ ਆ। ਇਹ ਸਿਰਫ ਦਰਿਆ ਦਾ ਇੱਕ ਸਾਈਡ ਤੋਂ ਕੋਨਾ ਵਾ ਜਿੱਥੇ ਇੰਨਾ ਪਾਣੀ ਆਇਆ। ਅੱਗੇ ਤਾਂ ਬਹੁਤ ਤੇਜ਼ ਦਰਿਆ ਦਾ ਵਹਾਅ, ਉਹ ਅਗਲੀ ਸਾਈਡ ਤੋਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਅੱਗੇ ਜਾ ਰਹੇ ਹਾਂ। ਆ ਪੂਰੀਆਂ ਫਸਲਾਂ ਬਿਲਕੁਲ ਤਬਾਹ ਹੋ ਗਈਆਂ ਨੇ। ਬਹੁਤ ਹੀ ਭਿਆਨਕ ਰੂਪ ਬਿਆਸ ਦਰਿਆ ਦਾ।
ਵਾਹਿਗੁਰੂ ਮਿਹਰ ਕਰੇ, ਬਸ ਹੁਣ ਪਾਣੀ ਘਟ ਜਾਵੇ। ਸਾਰੇ ਜਿੰਨੇ ਵੀ ਸਾਰੇ ਇਹੋ ਗੱਲ ਕਹਿਣ ਡੇ ਲੋਕ। ਆਹ ਤਾਂ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ ਹੈ ਨਾ।
ਆਉਂਦੇ ਆਉਂਦੇ ਆ।
ਆਹ ਤੁਸੀਂ ਦੇਖ ਸਕਦੇ ਹੋ, ਪੂਰੀ ਤੇਜ਼ ਦਰਿਆ ਚੱਲ ਰਿਹਾ, ਬਹੁਤ ਹੀ ਫਾਸਟ। ਪਾਣੀ ਦਾ ਵਹਾਅ ਬਹੁਤ ਤੇਜ਼ ਆ, ਉਹ ਦੂਰ ਦੂਰ ਤੱਕ ਦਰਿਆ ਖਿਲਰਿਆ ਹੋਇਆ। ਅੱਜ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਿਆਸ ਦਰਿਆ ਟਾਂਡਾ ਰੋਡ ਹੈਗਾ ਜੇ, ਸ਼੍ਰੀ ਹਰਗੋਬਿੰਦਪੁਰ ਟਾਂਡਾ ਰੋਡ।
ਪਾਣੀ ਦਾ ਵਹਾਅ ਬੜੀ ਤੇਜ਼ ਹੈ।
ਇੱਥੋਂ ਦਾ ਪੂਰੇ ਜ਼ੋਰ ਦੇ ਨਾਲ ਦਰਿਆ ਵਗ ਰਿਹਾ, ਬਹੁਤ ਹੀ ਤੇਜ਼ ਵਹਾਅ ਪਾਣੀ ਦਾ। ਤੁਹਾਨੂੰ ਦਿਖਾਣਾ, ਦੇਖੋ ਨੀਚੇ। ਬਾਕੀ ਵਾਹਿਗੁਰੂ ਮਿਹਰ ਕਰੇ ਵੀਰੋ, ਜਿੰਨੀ ਜਲਦੀ ਤੋਂ ਹੋ ਸਕੇ ਜਲਦੀ ਦਰਿਆ ਦਾ ਪਾਣੀ ਥੋੜਾ ਘੱਟ ਹੋ ਜਾਵੇ ਤੇ ਚੰਗਾ। ਦੇਖੋ ਫਸਲਾਂ, ਬਹੁਤ ਹੀ ਨੁਕਸਾਨ ਹੋਇਆ ਫਸਲਾਂ ਦਾ। ਬਹੁਤ ਤੇਜ਼ ਪਾਣੀ ਦਾ ਵਹਾਅ।